ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਵਲ hanne hanne patsahi, ਭਾਗ 25ਵਾਂ। ਜੈਸੀ ਕੀਨੀ ਥੀ ਉਨ੍ਹੇਂ ਸੋ ਉਨ ਪਾਈ ਸਜਾਏ। ਕੀ lakhu ਨੂੰ ਉਸਦੇ ਕੀਤੇ ਦੀ ਕੋਈ ਸਜ਼ਾ ਨਹੀਂ ਮਿਲੀ? ਇਹ ਰੰਜ ਸਾਡੇ ਸਭ ਦੇ ਮਨ ਵਿੱਚ ਸੀ, ਪਰ ਦਰਬਾਰਾ ਸਿੰਘ ਨੇ ਬਾਬੇ ਤੋਂ ਪੁੱਛ ਹੀ ਲਿਆ। ਸਜ਼ਾ ਵਰਗੀ ਸਜ਼ਾ, ਬਾਬਾ ਬੋਲਿਆ। lakhu ਦਾ ਤਾਂ ਐਸਾ ਅੰਤ ਹੋਇਆ ਕਿ ਨਰਕਾਂ ਵਿੱਚ ਬੈਠੀ ਗੰਗੂ ਦੀ ਵੀ ਰੂਹ ਕੰਬ ਗਈ। ਕੀ ਕਥਾ ਅੱਗੇ ਜਾਣ ਤੋਂ ਪਹਿਲਾਂ ਸਾਨੂੰ lakhu ਦੇ ਅੰਤ ਬਾਰੇ ਵੀ ਦੱਸ ਸਕਦੀ ਹੈ? ਇੰਦਰਜੀਤ ਬੋਲਿਆ। ਲਓ ਸੁਣੋ ਫਿਰ। lakhu ਖੱਤਰੀ ਦੀ ਮੌਤ ਦੇਖਣ ਦੀ ਸਾਡੀ ਉਤਸੁਕਤਾ ਦੇਖਦਿਆਂ ਬਾਬਾ ਮੁਸਕਰਾਉਂਦਾ ਹੋਇਆ ਬੋਲਿਆ। ਸਾਖੀ lakhu ਖੱਤਰੀ ਬਧ ਕੀ ਚੱਲੀ। ਬਹੁਤ ਵੱਡੀ ਗਿਣਤੀ ਵਿੱਚ ਆਪਣੇ ਦੁਸ਼ਮਣ ਸਿੱਖਾਂ ਨੂੰ ਖ਼ਤਮ ਕਰਕੇ ਲਾਹੌਰ ਦੇ ਨਵਾਬ ਦਾ ਹੰਕਾਰ ਸੱਤਵੇਂ ਅਸਮਾਨ ਤੱਕ ਜਾ ਪੁੱਜਾ। ਉਸ ਨੂੰ ਤਾਂ ਹੁਣ ਦਿੱਲੀ ਤਖ਼ਤ ਦੇ ਸੁਪਨੇ ਆਉਣ ਲੱਗੇ ਸਨ। ਉਸ ਨੂੰ ਜਾਪਣ ਲੱਗ ਗਿਆ ਸੀ ਕਿ ਇਸੇ ਤਰ੍ਹਾਂ ਦੀਆਂ ਕੂੜੀਆਂ ਚਾਲਾਂ ਖੇਡ ਤੇ ਵਿਰੋਧੀਆਂ ਦੀ ਵੱਡੀ ਗਿਣਤੀ ਵਿੱਚ ਕਤਲੇਆਮ ਕਰਕੇ ਉਹ ਜਲਦੀ ਹੀ ਸ਼ਾਹੀ ਤਖ਼ਤ ਉੱਤੇ ਜਾ ਬੈਠੇਗਾ। ਜੇ ਲਖਪਤ ਰਾਏ ਵਰਗੇ ਬੱਸ ਕੁਝ ਕੁ ਹੋਰ ਦੀਵਾਨ ਮੇਰੇ ਕੋਲ ਹੋਣ, ਜੋ ਆਪਣੇ ਲੋਕਾਂ ਦਾ ਲਹੂ ਵਹਾਉਣ ਵਿੱਚ ਵੀ ਰਤਾ ਸੰਕੋਚ ਨਾ ਕਰਨ, ਤਾਂ ਲਾਲ ਕਿਲ੍ਹੇ ਨੂੰ ਮੈਂ ਕੁਝ ਸਮੇਂ ਵਿੱਚ ਹੀ ਸਰ ਕਰ ਲਵਾਂਗਾ। ਐਸੀਆਂ ਗੱਲਾਂ ਨਵਾਬ ਲਾਹੌਰ ਦੇ ਚਿੱਤ ਅੰਦਰ ਚੱਲਦੀਆਂ ਰਹਿੰਦੀਆਂ ਸਨ। ਪਰ ਜਿਵੇਂ ਪੁਰਾਤਨ ਵੇਲੇ ਤੋਂ ਹੀ ਸਿੱਖਾਂ ਦਾ ਵਿਸ਼ਵਾਸ ਤੁਰਿਆ ਆ ਰਿਹਾ ਹੈ ਕਿ ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ, lakhu ਖੱਤਰੀ ਤੇ ਨਵਾਬ ਲਾਹੌਰ ਦੇ ਪਾਪਾਂ ਦਾ ਬੇੜਾ ਭਰ ਗਿਆ ਸੀ। ਹੁਣ ਉਸ ਵਿੱਚ ਕੋਈ ਇੱਕ ਵੀ ਪਾਪ ਹੋਰ ਸਮਾ ਸਕਣਾ ਮੁਸ਼ਕਲ ਸੀ ਤੇ ਬੇੜਾ ਹੁਣ ਬੱਸ ਡੁੱਬਣ ਵਾਲਾ ਹੀ ਸੀ। ਗੁੜ ਵੇਚਦੇ ਆਮ ਵਪਾਰੀਆਂ ਨੂੰ ਵੀ lakhu ਨੇ ਫੜ ਕੇ ਮੌਤ ਦੇ ਘਾਟ ਉਤਾਰ ਦਿੱਤਾ ਸੀ, ਸਿਰਫ਼ ਇਸੇ ਕਰਕੇ ਕਿ ਉਹ "ਗੁੜ ਲੈ ਲਓ ਭਾਈ ਗੁੜ" ਦਾ ਹੋਕਾ ਦੇ ਰਹੇ ਸਨ। ਗੁੜ ਕਹਿਣ 'ਤੇ lakhu ਨੇ ਪਾਬੰਦੀ ਲਾਈ ਹੋਈ ਸੀ, ਸੋ ਡਰਦੇ ਹੋਏ ਵਿਚਾਰੇ ਆਮ ਲੋਕ ਗੁੜ ਨੂੰ ਮਠਿਆਈ, ਰੋੜੀ ਜਾਂ ਭੇਲੀ ਕਹਿਣ ਲੱਗ ਪਏ। ਸੰਸਾਰ ਨੂੰ ਚਾਨਣ ਵੰਡ ਰਹੀ ਬਾਣੀ ਦੀਆਂ ਪੋਥੀਆਂ ਦੀ ਉਸ ਨੇ ਬੇਅਦਬੀ ਕੀਤੀ। ਭਾਵੇਂ ਗੁਰੂ ਬੇਅੰਤ ਹੈ, ਗੁਰੂ ਅਦਬਾਂ ਬੇਅਦਬਾਂ ਤੋਂ ਪਾਰ ਹੈ। ਗੁਰੂ ਨੂੰ ਸਤਿਕਾਰ ਦੀ ਲੋਚਾ ਨਹੀਂ ਤੇ ਅਪਮਾਨ ਦਾ ਭੈ ਨਹੀਂ। ਗੁਰੂ ਕਿਸੇ ਦੇ ਆਖਿਆਂ ਵੱਡਾ ਨਹੀਂ ਹੁੰਦਾ ਤੇ ਨਿੰਦਾ ਕਰਿਆਂ ਘਟਦਾ ਨਹੀਂ। ਪਰ ਗੁਰੂ ਕੇ ਸਿੱਖ ਤੇ ਕੁਦਰਤ ਗੁਰੂ ਪ੍ਰਤੀ ਬੋਲੇ ਜਾਂਦੇ ਮੰਦੇ ਬੋਲ ਗੁਰੂ ਦੀ ਮੁਖਵਾਕ ਬਾਣੀ ਦਾ ਨਿਰਾਦਰ ਕਿਵੇਂ ਸਹਾਰ ਸਕਦੇ ਹਨ? ਗੁਰੂ ਦੇ ਅਦਬ ਵਿੱਚ ਲਬਰੇਜ਼ ਕੁਦਰਤ ਕਦ ਗੁਰੂ ਦੀ ਬੇਅਦਬੀ ਕਰਨ ਵਾਲੇ ਪਾਪੀਆਂ ਨੂੰ ਬਖ਼ਸ਼ਦੀ ਹੈ?
ਕੁਦਰਤ ਦਾ ਨਿਆਂ ਦੁਨਿਆਵੀ ਅਦਾਲਤਾਂ ਤੋਂ ਬਹੁਤ ਪਰੇ ਹੈ। ਇਹ ਨਿਆਂ ਵਕੀਲਾਂ ਦੀਆਂ ਝੂਠੀਆਂ ਸੱਚੀਆਂ ਦਲੀਲਾਂ ਉੱਤੇ ਅਧਾਰਿਤ ਨਹੀਂ। ਇਸ ਅਦਾਲਤ ਵਿੱਚ ਨਿਆਂ ਕਾਜ਼ੀ ਦੀ ਕਲਮ ਦਾ ਮੁਹਤਾਜ ਨਹੀਂ। ਕੁਦਰਤ ਸਭ ਦੇਖ ਰਹੀ ਹੈ, ਚੋਰ ਨੂੰ ਵੀ ਤੇ ਕੋਤਵਾਲ ਨੂੰ ਵੀ। ਦੁਨਿਆਵੀ ਅਦਾਲਤਾਂ ਵਿੱਚ ਕਾਜ਼ੀ ਦੀ ਕੁਰਸੀ ਉੱਤੇ ਬੈਠ ਕੇ ਕੀਤੀਆਂ ਜਾਂਦੀਆਂ ਚੋਰੀਆਂ ਵੀ ਕੁਦਰਤ ਤੋਂ ਲੁਕ ਨਹੀਂ ਸਕਦੀਆਂ। ਜਦੋਂ ਕਚਹਿਰੀ ਦਰਗਾਹ ਵਿੱਚ ਲੱਗਦੀ ਹੈ ਤਾਂ ਮੁਲਜ਼ਮ ਦਾ ਦੁਨਿਆਵੀ ਰੁਤਬਾ ਤੇ ਅਹੁਦਾ ਨਹੀਂ ਦੇਖਿਆ ਜਾਂਦਾ। ਵੱਡੇ ਵੱਡੇ ਬਾਦਸ਼ਾਹ ਕੁਦਰਤ ਦੇ ਨਿਆਂ ਨੇ ਘਾਹ ਦੀਆਂ ਤਿੜਾਂ ਜਿਹੇ ਕਰ ਦਿੱਤੇ। ਦੁਨਿਆਵੀ ਅਦਾਲਤਾਂ ਤੇ ਕਾਜ਼ੀ ਦਰਗਾਹੀ ਨਿਆਂ ਵੇਲੇ ਨਰਕਾਂ ਵਿੱਚ ਸੁੱਟੇ ਜਾਂਦੇ ਹਨ। ਤੇ ਗੁਰੂ ਦੀ ਬੇਅਦਬੀ ਕਰਨ ਵਾਲੇ, ਉਹ ਕਦ ਬਖਸ਼ੇ ਜਾਣੇ ਸਨ? ਸਮੇਂ ਦੇ ਕਾਲ ਚੱਕਰ ਵਿੱਚ ਬੱਝੇ ਹੋਏ ਅਸੀਂ ਦੁਨਿਆਵੀ ਜੀਵ ਕਈ ਵਾਰ ਕਾਹਲੇ ਪੈ ਜਾਂਦੇ ਹਾਂ ਕਿ ਪਾਪੀਆਂ ਨੂੰ ਸਜ਼ਾ ਕਿਉਂ ਨਹੀਂ ਮਿਲਦੀ। ਪਰ ਸਿੰਘਾਂ ਦਾ ਵਿਸ਼ਵਾਸ ਦ੍ਰਿੜ ਸੀ ਕਿ lakhu ਜਿਹੇ ਦੋਖੀਆਂ ਤੇ ਗੁਰੂ ਨਿੰਦਕਾਂ ਦੇ ਸਿਰ ਇੱਕ ਦਿਨ ਤਪਦੇ ਤੇਲ ਦੇ ਕੜਾਹਿਆਂ ਵਿੱਚ ਦਿੱਤੇ ਹੀ ਜਾਣਗੇ। ਹੰਕਾਰ ਜਦ lakhu ਦੇ ਸਿਰ ਚੜ੍ਹ ਜਾਂਦਾ ਸੀ ਤਾਂ ਉਹ ਬੋਲਦਾ ਸੀ ਕਿ ਇੱਕ ਖੱਤਰੀ ਦਾ ਸ਼ੁਰੂ ਕੀਤਾ ਹੋਇਆ ਪੰਥ ਇੱਕ ਖੱਤਰੀ ਹੀ ਖ਼ਤਮ ਕਰੇਗਾ। ਉਸ ਮੱਤਹੀਣ ਨੂੰ ਕੌਣ ਦੱਸੇ ਕਿ ਇਹ ਅਕਾਲੀ ਪੰਥ ਅਕਾਲ ਪੁਰਖ ਦਾ ਸੰਤ ਸਿਪਾਹੀ ਪੁੱਤਰ ਹੈ। ਖ਼ਤਮ ਕਰਨ ਦੇ ਦਾਅਵੇ ਕਰਨ ਵਾਲੇ ਬਥੇਰੇ ਆਏ ਤੇ ਆਪ ਮਿਟ ਗਏ। ਇਹ ਅਕਾਲ ਪੁਰਖ ਜੀ ਦੀ ਆਪਣੀ ਨਿੱਜੀ ਫੌਜ ਹੈ, ਅਕਾਲ ਪੁਰਖ ਦੇ ਮਹਾਂਕਾਲ ਪੁੱਤਰਾਂ ਦੀ ਸੈਨਾ। ਇਹ ਧਰਤੀ ਤੋਂ ਬੁਰਾਈ ਦਾ ਖਾਤਮਾ ਕਰਕੇ ਬੇਗਮਪੁਰਾ ਸਥਾਪਿਤ ਕਰਨ ਲਈ ਪੈਦਾ ਕੀਤੀ ਗਈ ਹੈ ਤੇ ਆਪਣਾ ਟੀਚਾ ਸਰ ਕਰੇ ਬਿਨਾਂ ਰੁਕੇਗੀ ਨਹੀਂ। ਜ਼ਾਲਮਾਂ ਪਾਪੀਆਂ ਦਾ ਨਾਸ਼ ਕਰਨ ਲਈ ਉਪਜੀ ਇਸ ਫੌਜ ਦਾ ਕੋਈ ਭੂਤਰਿਆ ਨਵਾਬ ਤੇ ਹੰਕਾਰੀ ਖੱਤਰੀ ਕਿਵੇਂ ਵਾਲ ਵੀ ਵਿੰਗਾ ਕਰ ਸਕਦਾ ਹੈ? ਪੁਰਾਤਨ ਸਿੰਘਾਂ ਦਾ ਮੰਨਣਾ ਸੀ ਕਿ ਜਦ ਲਖਪਤ ਰਾਏ punjab ਵਿੱਚ ਆਪਣਾ ਕਹਿਰ ਵਰਤਾ ਰਿਹਾ ਸੀ ਤਾਂ ਅਕਾਲ ਦਰਬਾਰ ਵਿੱਚ ਕੁਝ ਹਲਚਲ ਹੋਈ। ਕਰਤਾ ਪੁਰਖ ਜੀ ਨੇ ਕੁਦਰਤ ਨੂੰ ਹਨੇਰੇ ਦਾ ਕਾਰਨ ਪੁੱਛਿਆ ਤਾਂ ਜਵਾਬ ਆਇਆ, ਨਾਨਕ ਨਿਰੰਕਾਰੀ ਜੀ ਦੇ ਨਾਮ ਦੀ ਕੋਈ ਮੂਰਖ ਨਿੰਦਾ ਕਰ ਰਿਹਾ ਹੈ। ਤੇ ਕਹਿੰਦੇ ਨੇ ਕੁਦਰਤ ਦੇ ਇਸ ਵਾਕ ਨੇ lakhu ਦੀ ਹੋਣੀ ਤੈਅ ਕਰ ਦਿੱਤੀ। ਕਾਬਲੋਂ ਤੁਰੇ ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਨੇ ਲਾਹੌਰ ਦਾ ਰਾਹ ਫੜਿਆ। ਜਾਂ ਕਹਿ ਲਓ ਕਿ ਇਹ ਕੁਦਰਤ ਦਾ ਨਿਆਂ ਕਰਨ ਦਾ ਢੰਗ ਸੀ ਕਿ ਪੈਰੀਂ ਵੱਜੇ ਕੰਡੇ ਨੂੰ ਦੂਜੇ ਤਿੱਖੇ ਕੰਡੇ ਨਾਲ ਹੀ ਕੱਢਿਆ ਜਾਵੇਗਾ। ਭਰਾ ਹੀ ਭਰਾਵਾਂ ਨੂੰ ਮਾਰਨਗੇ, ਤੁਰਕ ਤੁਰਕਾਂ ਦਾ ਸਫਾਇਆ ਕਰਨਗੇ। ਨਾਦਰ ਨੂੰ ਪਾਰ ਬੁਲਾ ਕੇ ਅਬਦਾਲੀ ਤੇ ਤੈਮੂਰ ਨੇ ਦਿੱਲੀ ਦਾ ਰੁਖ਼ ਕੀਤਾ। ਲਾਹੌਰ ਉੱਤੇ ਕਬਜ਼ਾ ਕਰਦਿਆਂ ਗਿਲਜਿਆਂ ਨੂੰ ਦੇਰ ਨਾ ਲੱਗੀ। ਨਵਾਬ ਲਾਹੌਰ ਤੇ ਦੀਵਾਨ ਲਖਪਤ ਰਾਏ ਹੁਣ ਦੁਰਾਨੀ ਦੇ ਜੀ ਹਜ਼ੂਰੀਏ ਬਣ ਗਏ। ਦਿੱਲੀ ਵੱਲੋਂ ਵਜ਼ੀਰ ਕਰਮਦੀਨ, ਸੁਰਹ ਅਲੀ ਤੇ ਜੈਪੁਰ ਦਾ ਬਹਾਦਰ ਰਾਜਪੂਤ ਰਾਜਾ ਮਾਧੋ ਸਿੰਘ ਵੱਡੀ ਫੌਜ ਲੈ ਕੇ ਅਬਦਾਲੀ ਨਾਲ ਲੋਹਾ ਲੈਣ ਲਈ ਸਰਹੰਦ ਨੇੜੇ ਆ ਖਲੋਤੇ ਹਨ। ਤੋਪ ਦਾ ਗੋਲਾ ਲੱਗਣ ਕਾਰਨ ਵਜ਼ੀਰ ਕਰਮ ਅਲੀ ਪਹਿਲੇ ਹੱਲੇ ਵਿੱਚ ਹੀ ਜਹਾਨੋਂ ਕੂਚ ਕਰ ਗਿਆ।
ਉਸ ਦੇ ਦਲੇਰ ਪੁੱਤਰ ਨੇ ਮੌਕਾ ਸੰਭਾਲਦਿਆਂ ਤੇ ਫੌਜ ਨੂੰ ਖ਼ਬਰ ਨਹੀਂ ਹੋਣ ਦਿੱਤੀ ਕਿ ਫੌਜ ਦੀ ਅਗਵਾਈ ਕਰਨ ਵਾਲਾ ਵਜ਼ੀਰ ਮਾਰਿਆ ਗਿਆ ਹੈ, ਤਾਂ ਕਿ ਸਿਪਾਹੀਆਂ ਦੇ ਹੌਸਲੇ ਨਾ ਟੁੱਟ ਜਾਣ। ਉਸ ਨੇ ਆਪਣੇ ਪਿਤਾ ਨੂੰ ਹਾਥੀ ਉੱਤੇ ਇਸ ਤਰ੍ਹਾਂ ਬਿਠਾਇਆ ਕਿ ਉਹ ਬਿਲਕੁਲ ਸਹੀ ਸਲਾਮਤ ਜਾਪ ਰਿਹਾ ਸੀ। ਵਜ਼ੀਰ ਨੂੰ ਦੇਖ ਕੇ ਸੈਨਾ ਦਲੇਰੀ ਨਾਲ ਅੱਗੇ ਵਧ ਰਹੀ ਸੀ। ਇਸ ਤਰ੍ਹਾਂ ਵਜ਼ੀਰ ਕਰਮਦੀਨ ਦੇ ਪੁੱਤਰ ਦੀ ਸਿਆਣਪ ਨਾਲ ਦਿੱਲੀ ਨੇ ਇਹ ਮੈਦਾਨ ਮਾਰ ਲਿਆ ਤੇ ਅਬਦਾਲੀ ਹਾਰ ਕੇ ਵਾਪਸ ਮੁੜ ਗਿਆ। ਪਰ ਵਜ਼ੀਰ ਦਾ ਬਹਾਦਰ ਪੁੱਤਰ ਲੜਾਈ ਜਿੱਤ ਕੇ ਵੀ ਵਾਪਸ ਦਿੱਲੀ ਨਹੀਂ ਪਰਤਿਆ, ਸਗੋਂ ਅਬਦਾਲੀ ਦਾ ਪਿੱਛਾ ਕਰਕੇ ਉਸ ਨੂੰ ਕਾਬਲ ਦੇ ਰਾਹ ਪਾ ਕੇ ਆਇਆ। ਜੰਗ ਵਿੱਚ ਦਿਖਾਈ ਦਲੇਰੀ ਤੇ ਸਿਆਣਪ ਕਰਕੇ ਦਿੱਲੀ ਦਰਬਾਰ ਨੇ ਕਰਮਦੀਨ ਦੇ ਇਸੇ ਪੁੱਤਰ ਨੂੰ ਲਾਹੌਰ ਦਾ ਸੂਬੇਦਾਰ ਨਿਯੁਕਤ ਕਰ ਦਿੱਤਾ, ਜਿਸ ਨੂੰ ਲੋਕ ਹੁਣ ਸੂਬੇਦਾਰ ਮੀਰ ਮੰਨੂ ਦੇ ਨਾਮ ਤੋਂ ਜਾਣਨ ਲੱਗੇ ਸਨ। ਮੀਰ ਮੰਨੂ ਨੇ ਆਪਣਾ ਦੀਵਾਨ ਕੌੜਾ ਮੱਲ ਨੂੰ ਥਾਪਿਆ ਤੇ ਅਬਦਾਲੀ ਦਾ ਸਾਥ ਦੇਣ ਕਰਕੇ lakhu ਖੱਤਰੀ ਨੂੰ 30 ਲੱਖ ਟਕੇ ਜੁਰਮਾਨਾ ਲਾਇਆ। 20 ਲੱਖ ਤਾਂ lakhu ਨੇ ਭਰ ਦਿੱਤਾ ਤੇ ਬਾਕੀ 10 ਲੱਖ ਬਦਲੇ ਵਿੱਚ ਉਸ ਨੂੰ ਜੇਲ੍ਹ ਵਿੱਚ ਸੁੱਟ ਦਿੱਤਾ ਗਿਆ। ਸਿੱਖ ਪੰਥ ਦੇ ਹਿਤੈਸ਼ੀ ਦੀਵਾਨ ਕੌੜਾ ਮੱਲ ਨੇ ਮੀਰ ਮੰਨੂ ਨੂੰ ਬਾਕੀ 10 ਲੱਖ ਟਕੇ ਦੇਣ ਦੀ ਪੇਸ਼ਕਸ਼ ਕੀਤੀ। ਦੀਵਾਨ ਸਾਹਿਬ ਨੇ ਹੀ ਪਤਵੰਤੇ ਨਾਂ ਲੈ ਕੇ ਲਖਪਤ ਰਾਏ ਦੇ ਤਰਲੇ ਪਾਏ ਸਨ ਕਿ ਸਿੱਖਾਂ ਉੱਤੇ ਕਹਿਰ ਨਾ ਢਾਹੇ, ਪਰ ਗੁੱਸੇ ਤੇ ਹੰਕਾਰ ਵਿੱਚ ਅੰਨ੍ਹੇ ਹੋ ਚੁੱਕੇ lakhu ਖੱਤਰੀ ਨੇ ਕਿਹਾ ਸੀ, ਜੇ ਰੱਬ ਖੁਦ ਆ ਕੇ ਵੀ ਰੋਕੇ ਤਾਂ ਵੀ ਨਹੀਂ ਰੁਕਾਂਗਾ। ਹੁਣ ਮੈਂ ਇਸ ਧਰਤੀ ਤੋਂ ਸਿੱਖਾਂ ਦਾ ਨਾਮੋ ਨਿਸ਼ਾਨ ਮਿਟਾ ਕੇ ਹੀ ਦਮ ਲਵਾਂਗਾ। ਉਸ ਦੇ ਇਹ ਭੈੜੇ ਤੇ ਕੌੜੇ ਬੋਲ ਸੁਣ ਕੇ ਦੀਵਾਨ ਸਾਹਿਬ ਵੀ ਬੋਲੇ ਸਨ, ਉੱਲੂਆਂ ਦੇ ਕਿਹਿਆਂ ਤੋਂ ਸੂਰਜ ਨਹੀਂ ਢਲਦੇ ਹੁੰਦੇ ਲਖਪਤ ਰਾਏ। ਜਿਹੜਾ ਕਾਂ ਕੌਲਾਂ ਤੋਂ ਆਪਣੇ ਆਂਡਿਆਂ ਦੀ ਰਾਖੀ ਨਾ ਕਰ ਸਕਦਾ ਹੋਵੇ, ਉਹ ਬਾਜ਼ਾਂ ਨੂੰ ਮਾਰਨ ਦੇ ਸੁਪਨੇ ਨਹੀਂ ਲੈ ਸਕਦਾ। ਦੁਨੀਆ ਦੇ ਸਾਰੇ ਜੰਗਲਾਂ ਦੇ ਗਿੱਦੜ ਇਕੱਠੇ ਹੋ ਕੇ ਵੀ ਕਿਸੇ ਇੱਕ ਸ਼ੇਰ ਦਾ ਸ਼ਿਕਾਰ ਨਹੀਂ ਕਰ ਸਕਦੇ। ਅਸੀਂ ਤੇਰੇ ਭਲੇ ਲਈ ਹੀ ਕਹਿ ਰਹੇ ਹਾਂ, ਹਜੇ ਵੀ ਆਪਣਾ ਹੰਕਾਰ ਛੱਡ ਦੇ। ਪਰ ਲਖਪਤ ਨੇ ਕਿਸੇ ਦੀ ਇੱਕ ਵੀ ਨਹੀਂ ਸੁਣੀ। ਤੇ ਅੱਜ ਜਦ 10 ਲੱਖ ਟਕਿਆਂ ਪਿੱਛੇ ਉਸ ਨੂੰ ਕਾਲ ਕੋਠੜੀ ਵਿੱਚ ਸੁੱਟਿਆ ਜਾ ਰਿਹਾ ਸੀ, ਤਾਂ ਵੱਡੇ ਦਲੇਰ ਦੇ ਮੂੰਹ ਤੋਂ ਮੱਖੀ ਨਹੀਂ ਸੀ ਉਡਾਈ ਜਾ ਰਹੀ। ਦੀਵਾਨ ਕੌੜਾ ਮੱਲ ਨੇ ਮੀਰ ਮੰਨੂ ਨੂੰ ਕਿਹਾ, ਸੂਬੇਦਾਰ ਸਾਹਿਬ, ਜੇ ਬਚਦੇ 10 ਲੱਖ ਮੈਂ ਚੁਕਾ ਦਿਆਂ ਤਾਂ ਇਸ ਖੱਤਰੀ ਨੂੰ ਤੁਸੀਂ ਮੇਰੇ ਹਵਾਲੇ ਕਰ ਦਿਓ। ਬੇਸ਼ੱਕ, ਪਰ ਤੁਸੀਂ ਕੀ ਕਰੋਗੇ ਇਸ ਦਾ? ਸਾਡਾ ਵੀ ਕੋਈ ਪੁਰਾਣਾ ਹਿਸਾਬ ਕਿਤਾਬ ਬਾਕੀ ਹੈ ਇਸ ਨਾਲ। ਤੇ ਦੀਵਾਨ ਕੌੜਾ ਮੱਲ ਜੀ ਨੇ ਲਖਪਤ ਰਾਏ ਨੂੰ ਛੁਡਵਾ ਲਿਆ। ਤਾਕਤ ਦੇ ਹੰਕਾਰ ਵਿੱਚ ਚੂਰ ਹੋ ਚੁੱਕੇ ਮਨੁੱਖ ਨੂੰ ਪਾਪ ਕਮਾਉਣ ਵੇਲੇ ਆਪਣੇ ਅੰਤ ਦਾ ਭੈ ਨਹੀਂ ਰਹਿੰਦਾ ਲਖਪਤ ਰਾਏ। ਦੀਵਾਨੀਆਂ, ਨਵਾਬੀਆਂ, ਬਾਦਸ਼ਾਹੀਆਂ ਦੀ ਚਮਕ-ਦਮਕ ਬੰਦੇ ਨੂੰ ਉਸ ਦੀ ਅਸਲੀ ਔਕਾਤ ਭੁਲਾ ਦਿੰਦੀ ਹੈ। ਉਹ ਵਿਸਾਰ ਬੈਠਦਾ ਹੈ ਕਿ ਮੌਤ ਉਸ ਦੇ ਦਰ ਉੱਤੇ ਵੀ ਦਸਤਕ ਦੇਵੇਗੀ ਤੇ ਫਿਰ ਹੋਵੇਗਾ ਨਿਆਂ, ਅਸਲ ਨਿਆਂ।
ਸੋਚ, ਕਿੱਡੇ ਦਾਅਵੇ ਕੀਤੇ ਸਨ ਤੂੰ ਸਿੱਖਾਂ ਦੀ ਖੁਰਾ-ਖੋਜ ਮਿਟਾ ਦਿਆਂਗਾ, ਆਹ ਕਰ ਦਿਆਂਗਾ, ਸਿੱਖਾਂ ਨੂੰ ਔ ਕਰ ਦਿਆਂਗਾ। ਪਰ ਪੰਥ ਤਾਂ ਉਸੇ ਚੜ੍ਹਦੀ ਕਲਾ ਵਿੱਚ ਹੈ ਲਖਪਤ ਰਾਏ। ਪੰਥ ਦੇ ਨਿਸ਼ਾਨ ਉਵੇਂ ਹੀ ਝੂਲ ਰਹੇ ਹਨ। ਨੀਲੇ ਬਾਣਿਆਂ ਨਾਲ ਸਜੇ ਸਿੰਘਾਂ ਦੇ ਦੁਮਾਲਿਆਂ ਉੱਤੇ ਚੱਕਰ ਉਵੇਂ ਹੀ ਲਿਸ਼ਕ ਰਹੇ ਹਨ। ਖਾਲਸੇ ਦੇ ਤੁਰੰਗਾਂ ਦੀਆਂ ਟਾਪਾਂ ਦੀ ਆਵਾਜ਼ ਉਵੇਂ ਹੀ ਲਾਲ ਕਿਲ੍ਹੇ ਦੀਆਂ ਨੀਂਦਾਂ ਉਡਾ ਰਹੀ ਹੈ। ਪਰ ਤੂੰ ਆਪਣੇ ਵੱਲ ਦੇਖ, ਕਿੱਥੇ ਗਏ ਤੇਰੇ ਦਾਅਵੇ? ਪਾਣੀ ਦੇ ਬੁਲਬੁਲੇ ਜਿਹੀ ਔਕਾਤ ਹੈ ਬਾਦਸ਼ਾਹਾਂ, ਨਵਾਬਾਂ ਤੇ ਦੀਵਾਨਾਂ ਦੀ, ਤੇ ਪੰਥ ਬ੍ਰਹਿਮੰਡਾਂ ਦਾ ਮਾਲਕ ਹੈ। ਦੀਵਾਨ ਕੌੜਾ ਮੱਲ ਜੀ ਬੋਲ ਰਹੇ ਹਨ ਤੇ lakhu ਨੂੰ ਆਪਣੀ ਜਾਨ ਮੁੱਠੀ ਵਿੱਚ ਕਿਰਦੀ ਮਿੱਟੀ ਵਾਂਗ ਜਾਪ ਰਹੀ ਹੈ। ਤਰਲੇ ਉਹਦੇ ਸਾਰੇ ਸਰੀਰ ਵਿੱਚੋਂ ਲਗਾਤਾਰ ਡਿੱਗ ਰਹੇ ਹਨ। ਤੂੰ ਫ਼ਿਕਰ ਨਾ ਕਰ, ਮੈਂ ਤੈਨੂੰ ਨਹੀਂ ਮਾਰਾਂਗਾ। ਤੇਰਾ ਨਿਆਂ, ਤੇਰਾ ਫ਼ੈਸਲਾ ਅਕਾਲ ਪੁਰਖ ਦੀ ਦਰਗਾਹ ਤਾਂ ਹੋਵੇਗਾ ਹੀ, ਪਰ ਉਸ ਤੋਂ ਪਹਿਲਾਂ ਮੈਂ ਤੈਨੂੰ ਅਕਾਲ ਪੁਰਖ ਦੀ ਫ਼ੌਜ ਦੇ ਹਵਾਲੇ ਕਰਾਂਗਾ। ਇਹ ਹੁਣ khalsa ਪੰਥ ਦੇ ਹੱਥ ਹੈ ਕਿ ਤੇਰੀ ਦੇਹ ਦੀ ਕੀ ਹੋਣੀ ਤੈਅ ਹੁੰਦੀ ਹੈ। khalsa ਪੰਥ ਦੇ ਹਵਾਲੇ ਹੋਣ ਦਾ ਸੁਣ ਕੇ ਤਾਂ lakhu ਨੂੰ ਕੰਬਣੀ ਛਿੜ ਗਈ। ਸਿੱਖਾਂ ਉੱਤੇ ਕੀਤੇ ਤਸ਼ੱਦਦ, ਜ਼ੁਲਮ ਇੱਕ-ਇੱਕ ਕਰਕੇ ਉਸ ਦੇ ਅੱਗੇ ਆਉਣ ਲੱਗੇ। ਘੱਲੂਘਾਰੇ ਵਿੱਚ ਕੀਤਾ ਗਿਆ ਕਤਲੇਆਮ ਯਾਦ ਕਰਕੇ ਉਸ ਦਾ ਸਰੀਰ ਝੂਠਾ ਪੈ ਗਿਆ। ਦੀਵਾਨ ਕੌੜਾ ਮੱਲ ਜੀ ਨੇ lakhu ਦੀਆਂ ਮਸ਼ਕਾਂ ਨੂੜ ਕੇ ਪੰਥ ਦੇ ਚਰਨਾਂ ਵਿੱਚ ਲਿਆ ਸੁੱਟਿਆ, ਜਿਨ੍ਹਾਂ ਨੂੰ ਮਿਟਾਉਣ ਦੀਆਂ lakhu ਫੜ੍ਹਾਂ ਮਾਰਦਾ ਹੁੰਦਾ ਸੀ। ਅੱਜ ਆਪਣੀ ਜਾਨ ਉੱਤੇ ਬਣੀ ਹੋਣ ਵੇਲੇ ਉਹਨਾਂ ਵੱਲ ਤਰਸਾਈਆਂ ਅੱਖਾਂ ਨਾਲ ਤੱਕ ਰਿਹਾ ਹੈ। ਉਸ ਦੇ ਅੰਦਰ ਕੀ ਚੱਲ ਰਿਹਾ ਹੈ, ਇਹ ਖ਼ੁਦਾ ਜਾਣੇ, ਪਰ khalsa ਪੰਥ ਦੁਸ਼ਟ ਨੂੰ ਸੋਧਣ ਲਈ ਗੁਰਮਤਾ ਕਰ ਰਿਹਾ ਹੈ। ਹਜ਼ਾਰਾਂ ਸਿੱਖਾਂ ਦੇ ਕਾਤਲ ਲਖਪਤ ਨੂੰ ਕਰੜੀ ਸਜ਼ਾ ਦੇਣ ਲਈ ਸਿੰਘ ਜਥੇਦਾਰਾਂ ਅੱਗੇ ਬੇਨਤੀ ਕਰ ਰਹੇ ਹਨ। kahnuwal, ਪੜੋਲ ਕਠੂਹਾ, ਨਖਾਸ ਚੌਂਕ ਸਭ ਥਾਵਾਂ ਦੇ ਹਿਸਾਬ ਕੀਤੇ ਜਾਣੇ ਸਨ। lakhu ਨੂੰ ਸਜ਼ਾ ਸੁਣਾਈ ਗਈ। khalsa ਜੀ, ਸਿੰਘਾਂ ਨੇ ਗੁਰਮਤਾ ਕੀਤਾ ਹੈ ਕਿ ਕੋਈ ਸ਼ਸਤਰ ਐਸਾ ਨਹੀਂ ਹੈ ਜੋ ਇਸ ਪਾਪੀ ਦੇ ਲਹੂ ਨਾਲ ਰੰਗ ਕੇ ਪਲੀਤ ਕੀਤਾ ਜਾਏ। khalsa ਇਹ ਵੀ ਨਹੀਂ ਚਾਹੁੰਦਾ ਕਿ ਐਸੇ ਕਿਰਤਘਣ, ਹੰਕਾਰੀ ਜ਼ਾਲਮ ਦੇ ਲਹੂ ਦਾ ਇੱਕ ਕਤਰਾ ਵੀ ਪੰਜਾਂ ਪਾਣੀਆਂ ਦੀ ਧਰਤੀ ਉੱਤੇ ਡੁੱਲ੍ਹੇ। ਸੋ ਇਸ ਨੂੰ ਐਸੀ ਸਜ਼ਾ ਦਿੱਤੀ ਜਾਵੇਗੀ ਜਿਸ ਨਾਲ ਇਹ ਹਰ ਰੋਜ਼ ਮਰੇਗਾ, ਜਿਸ ਦਾ ਇਹ ਹੱਕਦਾਰ ਵੀ ਹੈ। ਪੰਥ ਵੱਲੋਂ lakhu ਨੂੰ ਲਾਈ ਗਈ ਸਜ਼ਾ ਗ੍ਰੰਥਾਂ ਵਿੱਚ ਵਰਣਨ ਕੀਤੇ ਕੁੰਭੀ ਨਰਕ ਜਿਹੀ ਸੀ। ਉਸ ਨੂੰ ਇੱਕ ਹਨੇਰੀ ਕੋਠੜੀ ਵਿੱਚ ਤਾੜਿਆ ਗਿਆ, ਜਿਸ ਦੀ ਸਿਰਫ਼ ਛੱਤ ਉੱਤੇ ਇੱਕ ਸੁਰਾਖ ਹੈ। ਸਭ ਖਲਕਤ ਨੂੰ ਕਿਹਾ ਗਿਆ ਕਿ ਉਹ ਜੰਗਲ ਪਾਣੀ ਉਸੇ ਸੁਰਾਖ ਵਿੱਚ ਜਾਣ। ਇਸ ਤਰ੍ਹਾਂ ਲਖਪਤ ਰਾਏ ਜਿਹਾ ਪਾਪੀ ਜਿਉਂਦਾ ਹੋਇਆ ਹੀ 6 ਮਹੀਨੇ ਨਰਕ ਭੋਗ ਕੇ ਅਸਲੀ ਕੁੰਭੀ ਨਰਕ ਲਈ ਚਲਾਣਾ ਕਰ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।